ਤੇ ਉਹ ਲਾਗੇ ਉਹਨੇ ਇੱਕ ਕਿਆਰੀ ਜਿਹੜੀ ਸੀ ਉਹ ਬੀਜੀ ਹੋਈ ਸੀ ਇਹਦੀ ਖਸਖਾਸ ਦੀ ਫਸਲ, ਜਿਹੜੀ ਗਾਂਹ ਭੁੱਕੀ ਬਣ ਜਾਂਦੀ ਹੈ।
ਪੁਲਿਸ ਗ੍ਰਿਫਤ 'ਚ ਨਜ਼ਰ ਆ ਰਹੇ ਇਸ ਵਿਅਕਤੀ ਦੇ ਘਰ ਦੇ ਵਿੱਚ ਪੁਲਿਸ ਨੂੰ ਅਫੀਮ ਦੇ ਬੂਟੇ ਮਿਲੇ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵੱਲੋਂ ਖਾਲੀ ਪਲਾਟ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਗਏ ਸੀ, ਜਿਸ ਤੋਂ ਬਾਅਦ ਜਿਵੇਂ ਹੀ ਪੁਲਿਸ ਪਹੁੰਚੀ ਤਾਂ ਇਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੁਲਿਸ ਨੇ ਮੌਕੇ ਦੇ ਉੱਤੇ ਹੀ ਇਸ ਨੂੰ ਕਾਬੂ ਕਰ ਲਿਆ। ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਲਿਆ ਗਿਆ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ।
ਜਿਹੜੇ ਅਫੀਮ ਦੇ ਕੁਝ ਪੌਦੇ ਲਗਾਏ ਗਏ ਸੀ ਘਰ ਦੇ ਵਿੱਚ, ਕੀ ਮਸਲਾ ਹੈਗਾ ਜੀ?
ਇਹ ਮਸਲਾ ਸੀਗਾ ਕੱਲ੍ਹ ਉੱਨੀ ਤਰੀਕ ਨੂੰ, ਉੱਨੀ ਤਿੰਨ ਨੂੰ ਚੌਂਕੀ ਇੰਚਾਰਜ ਰਈਆ ਪਾਸ ਤਲਾਹ ਅਚਨਚੇਤ ਚੈਕਿੰਗ ਕਰ ਰਿਹਾ ਸੀ। ਉੱਥੇ ਬੈਂਕ ਲਾਗੇ ਪਿਛਲੇ ਪਾਸੇ ਖਾਲੀ ਜਗ੍ਹਾ ਪਈ ਹੈ। ਉੱਥੇ ਜਦ ਵੇਖਿਆ, ਇੱਕ ਆਦਮੀ ਘਬਰਾ ਗਿਆ। ਉਹਦਾ ਨਾਮ ਪੁੱਛਿਆ, ਉਹਨੇ ਦੱਸਿਆ ਨਾਂ ਆਪਣਾ ਹਰਬੰਸ ਸਿੰਘ ਸਾਨੂੰ ਸ਼ਿੰਗਾਰਾ ਸਿੰਘ। ਜਦੋਂ ਤੋਂ ਚੈਕਿੰਗ ਕੀਤੀ ਤੇ ਉਹ ਲਾਗੇ ਉਹਨੇ ਇੱਕ ਕਿਆਰੀ ਜਿਹੜੀ ਸੀ ਉਹ ਬੀਜੀ ਹੋਈ ਸੀ ਇਹਦੀ ਖਸਖਾਸ ਦੀ ਫਸਲ, ਜਿਹੜੀ ਗਾਂਹ ਭੁੱਕੀ ਬਣ ਜਾਂਦੀ ਹੈ।
ਉਹ ਭੁੱਕੀ ਬਣਾ ਕੇ ਵੇਚਦਾ ਸੀ ਜਾਂ ਫਿਰ ਖਾਣ?
ਨਹੀਂ, ਖਾਣ ਵਾਲਾ ਹੋਣਾ ਵਾ। ਮੌਕੇ ਦੇ ਉੱਤੇ ਜਿਹੜੀ ਫੜੀ ਗਈ ਉਹ ਕੱਚੇ ਸੀ ਬੂਟੇ ਅਜੇ ਤੇ ਉਹ ਗੋਡ ਰਿਹਾ ਸੀਗਾ ਤੇ ਮੌਕੇ ਤੇ ਫੜਿਆ ਗਿਆ। ਉਹ ਫੜ ਕੇ ਐਫ I R ਦਰਜ ਕਰ ਦਿੱਤੀ ਗਈ, ਅੱਜ ਉਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ।
ਹਰਬੰਸ ਸਿੰਘ ਨਾਮ ਦੇ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਜੋ ਖਾਲੀ ਜਗ੍ਹਾ ਸੀ, ਉੱਥੇ ਅਫੀਮ ਦੇ ਬੂਟੇ ਲਗਾਏ ਗਏ ਸੀ। ਦੱਸਦੀ ਕਿ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਪੁਲਿਸ ਨੇ ਰਿਮਾਂਡ ਲਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.